ਇੱਕ ਤੇਜ਼ ਰਫ਼ਤਾਰ ਰਾਜਸਥਾਨ ਨੰਬਰ ਕਾਰ ਨੇ ਰੇਲਵੇ ਸਟੇਸ਼ਨ ਵੱਲੋਂ ਆ ਰਹੀ ਇੱਕ ਕਾਰ ਨੂੰ ਟੱਕਰ ਮਾਰ ਦਿੱਤੀ। ਕਾਰ ਦੀ ਸਪੀਡ ਇੰਨੀ ਤੇਜ਼ ਸੀ ਕਿ ਉਸਨੇ ਦੂਸਰੀ ਕਾਰ ਦਾ ਬੰਪਰ ਹੀ ਤੋੜ ਦਿੱਤਾ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਨੇ ਸ਼ਰਾਬ ਪੀਤੀ ਸੀ ਅਤੇ ਇਹਨਾਂ ਦਾ ਮੈਡੀਕਲ ਕਰਵਾਇਆ ਜਾਵੇਗਾ। ਦੇਖੋ ਮੌਕੇ ਤੇ ਕੀ ਜਾਣਕਾਰੀ ਦੇ ਰਹੀ ਹੈ ਪੁਲਿਸ। PHAGWARA ਐਕਸਪ੍ਰੈਸ ਨਿਊਜ਼ ਚੈਨਲ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਅੱਜ ਤੁਸੀਂ ਫਗਵਾੜਾ ਦੇ ਗੋਲ ਚੌਂਕ ਵਿੱਚ ਖੜੇ ਆ, ਕੀ ਮਾਮਲਾ ਕੀ ਹੋਇਆ ਆ?
ਭਾਜੀ, ਕੁਛ ਵੀ ਨਹੀਂ, ਸਟੇਸ਼ਨ ਤੋਂ ਆ ਰਿਹਾ ਸੀਗਾ ਮੈਂ ਗੱਡੀ ਆਪਣੀ ਨਾਰਮਲ ਸਪੀਡ ਤੇ ਲੈ ਕੇ। ਇਧਰੋਂ ਗੱਡੀ ਵਾਲਾ ਆਇਆ, ਬਹੁਤ ਫਾਸਟ ਆਇਆ ਭਾਜੀ, ਰੋਂਗ ਸਾਈਡ ਤੇ ਆ ਰਿਹਾ ਸੀਗਾ। ਇੱਕ ਮੁੰਡਾ ਸੀਗਾ, ਮਰਨੋਂ ਬਚ ਗਿਆ, ਸਿੱਧੀ ਗੱਡੀ ਵਿੱਚ ਲਿਆ ਕੇ ਮਾਰੀ ਆ। ਬਾਕੀ ਤੁਹਾਡੇ ਸਾਹਮਣੇ ਹੀ ਆ, ਉਹ ਆਪਣੀ ਗਲਤੀ ਮੰਨਦਾ ਵੀ ਪਿਆ। ਕਿ ਮੈਂ
ਜਿਹੜੀ ਗੱਡੀ ਵੱਜੀ ਆ, ਉਹ ਕੀ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ ਤੇ ਉਸ ਗੱਡੀ ਦਾ?
ਭਾਜੀ, ਆ ਤੁਹਾਡੇ ਸਾਹਮਣੇ ਆ, ਮੂਹਰਿਓਂ ਤਾਂ ਟੋਟਲੀ ਲਾਸ ਹੋ ਗਈ ਹੈ ਗੱਡੀ ਮੇਰੀ।
ਸੁਣਾ
ਤੇ ਮੈਂ ਭਾਜੀ ਆ ਸਟੇਸ਼ਨ ਤੋਂ ਆ ਰਿਹਾ ਸੀ
ਭਾਈ, ਤੁਸੀਂ ਕਿੱਥੋਂ ਆ ਰਹੇ ਸੀ?
ਤੇ
ਜੈਨੂਅਲ ਸਪੀਡ ਨਾਲ। ਇੱਕ ਮੁੰਡਾ ਕੋਲ ਖੜਾ ਸੀਗਾ, ਉਹ ਵੀ ਮਰਨੋਂ ਬਚਿਆ ਵਿਚਾਰਾ ਭਾਜੀ ਕੋਲ ਸੀ।
ਜਿਹੜੀ ਤੁਹਾਡੀ ਗੱਡੀ ਹਿੱਟ ਹੋਈ ਆ ਤੇ ਉਹ ਓਵਰ ਸਪੀਡ ਸੀਗਾ ਕਿ ਸਪੀਡ ਦੇ ਵਿੱਚ ਸੀਗਾ?
ਭਾਜੀ, ਇੱਕ ਹੁੰਦੀ ਨਾ ਓਵਰ ਸਪੀਡ, ਇੱਕ ਹੁੰਦੀ ਟੂ ਮੱਚ। ਟੂ ਮੱਚ ਤੋਂ ਵੀ ਜ਼ਿਆਦਾ ਸਪੀਡ ਸੀ ਭਾਜੀ। ਉਹ ਤਾਂ ਮੁੰਡਿਆਂ ਨੇ ਰੋਕਿਆ, ਬੈਕ ਕਰਕੇ ਗੱਡੀ ਦੜਾਉਣ ਲੱਗਾ ਸੀਗਾ।
ਤੇ ਮੌਕੇ ਤੇ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਆ ਜੀ ਇਹਦੀ?
ਹਾਂਜੀ ਹਾਂਜੀ ਭਾਜੀ, ਕੀਤੀ ਹੈ।
ਮੁਲਾਜ਼ਮ ਪਹੁੰਚੇ ਆ ਜੀ?
ਮੁਲਾਜ਼ਮ ਪਹੁੰਚੇ ਆ ਭਾਜੀ, ਪਹੁੰਚੇ ਆ ਭਾਜੀ।
ਤੇ ਕੀ ਮੰਗ ਆ ਤੁਹਾਡੀ ਪ੍ਰਸ਼ਾਸਨ ਤੋਂ?
ਹੋਰ ਭਾਜੀ ਕੁਝ ਵੀ ਨਹੀਂ, ਮੈਨੂੰ ਇਹ ਆ ਚਲੋ ਜਾਨ ਤਾਂ ਸਾਡੀ ਬਚ ਗਈ ਆ। ਅਸੀਂ ਇਹ ਕਹਿੰਦੇ ਆ ਗੱਡੀ ਦਾ ਜੋ ਨੁਕਸਾਨ ਹੈ ਠੀਕ ਕਰਾ ਦੇਵੇ, that's it. ਸਾਨੂੰ ਹੋਰ ਕੋਈ ਇਦਾਂ ਨਹੀਂ ਹੈਗਾ। ਬਾਕੀ ਉਹ ਗਲਤੀ ਵੀ ਮੰਨਦੇ ਪਿਆ ਆਪਣੀ ਕਿ ਭਾਜੀ ਜੋ ਨੁਕਸਾਨ ਹੈ ਕਰਾ ਦਿੰਦੇ ਆ, ਸਾਡੀ ਇੰਸ਼ੋਰੈਂਸ ਹੈ। ਮਗਰ ਤੁਹਾਡੇ ਸਾਹਮਣੇ ਆ ਗੱਡੀ ਦੇਖ ਲਓ, ਟੋਟਲ ਲੋਸ ਕਰਤੀ ਹੈ। ਡਰਿੰਕ ਕੀਤੀ ਹੋਈ ਇਹਨਾਂ ਨੇ, ਹੁਸ਼ਿਆਰਪੁਰ ਦੇ ਰਹਿਣ ਵਾਲੇ ਐ। ਕਾਫੀ ਡਰਿੰਕ ਕੀਤੀ, ਕਹਿੰਦੇ ਅਸੀਂ ਸਟੇਸ਼ਨ ਤੇ ਬਹਿ ਕੇ ਡਰਿੰਕ ਕਰਦੇ ਪਏ ਸੀ, ਆਪਣੇ ਮੂੰਹੋਂ ਮੰਨਦੇ ਆ। ਚਾਰ ਮੁੰਡੇ ਸੀ, ਦੋ ਚੱਲ ਗਏ ਆ ਸਟੇਸ਼ਨ ਦੋਵਾਂ ਨੂੰ।
ਸਰ, ਅੱਜ ਤੁਸੀਂ ਫਗਵਾੜਾ ਦੇ ਗੋਲ ਚੌਂਕ ਵਿਖੇ ਆਏ ਆ, ਕੀ ਮਾਮਲਾ ਕੀ ਹੈ?
ਮਾਮਲਾ ਇਹ ਦੋਨਾਂ ਗੱਡੀਆਂ ਦਾ ਐਕਸੀਡੈਂਟ ਹੋਇਆ। ਇਹ ਰੇਲਵੇ ਸਟੇਸ਼ਨ ਨੂੰ ਜਾ ਰਹੇ ਸਵਾਰੀਆਂ ਛੱਡਣ। ਰਾਜਸਥਾਨ ਦੀ ਗੱਡੀ ਆ, ਇਹਨੇ ਡਰਿੰਕ ਜ਼ਿਆਦਾ ਕੀਤੀ ਆ ਤੇ ਇਹ ਤੋਂ ਕੰਟਰੋਲ ਨਹੀਂ ਹੋਈ ਗੱਡੀ। ਤੇ ਦੂਜੀ ਗੱਡੀ ਫੋਰਡ ਗੱਡੀ ਆ, ਉਹਦੇ 'ਚ ਨੇ ਐਕਸੀਡੈਂਟ ਕਰਤਾ, ਮੋਹਰੇ ਬੰਪਰ ਉਹਦਾ ਪਾੜ ਦਿੱਤਾ।
ਇਹ ਕਿੰਨੀ ਕੁ ਸਪੀਡ ਤੇ ਸੀਗਾ ਜਿਹੜਾ ਆਪਸ 'ਚ ਵੱਜੀਆਂ?
ਸਪੀਡ ਕਾਫੀ ਸਪੀਡ ਲੱਗਦੀ ਆ, ਜਿਹੜਾ ਉਹਨਾਂ ਬੰਪਰ ਵੀ ਉਹਦਾ ਪਾੜ ਗਿਆ ਤੇ ਲਾਈਟ ਵੀ ਟੁੱਟ ਗਈ ਆ, ਕਾਫੀ ਸਪੀਡ ਲੱਗਦੀ ਆ।
ਤੇ ਕੀ ਉਹ ਨਸ਼ਾ ਕੀਤਾ ਹੋਇਆ ਜਗ੍ਹਾ ਵੈਸੇ?
ਕਰਨਾ ਇਹਨੇ ਡਰਿੰਕ ਕੀਤੀ ਆ, ਲੋੜ ਤੋਂ ਜ਼ਿਆਦਾ ਡਰਿੰਕ ਕੀਤੀ ਆ। ਬਾਕੀ ਇਹਦਾ ਮੁਲਾਜ਼ਾ ਕਰਾਉਣੇ, ਉਸ ਤੋਂ ਬਾਅਦ ਪਤਾ ਲੱਗੂ ਕੀ ਇਹਨੇ ਕਿਹੜਾ ਨਸ਼ਾ ਕੀਤਾ।
ਤੇ ਤੁਹਾਡੇ ਵੱਲੋਂ ਕਾਰਵਾਈ ਕੀ ਹੋਊਗੀ ਤੇ?
ਕਾਰਵਾਈ ਪਹਿਲਾਂ ਆਈਓ ਨੂੰ ਬੁਲਾਇਆ ਸੀ, ਆਈਓ ਤੋਂ ਬਾਅਦ ਉਹਨੇ ਉਹ ਨਹੀਂ ਆਏ, ਆਪਾਂ ਥਾਣੇ ਸਿਟੀ ਇਹਨਾਂ ਦੇਣ ਲੱਗੇ ਆ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊ।